ਕਾਸੋ ਆਪਰੇਸ਼ਨ ਦੇ ਤਹਿਤ ਐਸਪੀ ਸਾਹਿਬ ਦੀ ਅ, ਅਗਵਾਈ ਦੇ ਵਿੱਚ ਅੱਜ ਆਪਰੇਸ਼ਨ ਕੀਤਾ, ਸਰਚ ਆਪਰੇਸ਼ਨ ਚਲਾਇਆ ਹੈ। ਲਗਭਗ ਇੱਕ ਸੌ ਵੀਹ ਦੇ ਜਿਹੜੇ ਕਰਮਚਾਰੀ ਸੀਗੇ, ਉਹਨਾਂ ਨੇ ਸਾਰੀਆਂ ਬੈਰਕਾਂ ਦੇ ਵਿੱਚ ਜਾ ਕੇ ਤਲਾਸ਼ੀ ਵਗੈਰਾ ਕੀਤੀ ਹੈ। ਇਹ ਮੇਰੇ ਖਿਆਲ 'ਚ ਛੱਬੀ ਜਨਵਰੀ ਦੇ ਰਿਗਾਰਡਿੰਗ ਵੀ ਤੇ ਅਦਰਵਾਈਜ਼ ਵੀ, ਜਿਵੇਂ ਐਸਪੀ ਸਾਹਿਬ ਨੇ ਦੱਸਿਆ ਕਿ ਕਾਸੋ ਆਪਰੇਸ਼ਨਸ ਬਾਕੀ ਫੀਲਡ ਦੇ ਵਿੱਚ ਵੀ ਚੱਲ ਰਹੇ ਹੈ ਤੇ ਜਿਹੜਾ ਇਹ ਆਪਣਾ ਜੇਲ੍ਹ ਹੈ, ਇਹ ਵੀ ਇੱਕ ਮਤਲਬ ਸਾਡੀ ਸੁਸਾਇਟੀ ਦਾ ਪਾਰਟ ਹੈ ਤੇ ਇੱਥੇ ਵੀ ਉਹ ਆਪਰੇਸ਼ਨ ਮਤਲਬ ਅੱਜ ਸਰਚ ਕੀਤੀ ਗਈ, ਉਸ ਆਪਰੇਸ਼ਨ ਦੇ ਮਤਲਬ ਤਹਿਤ। ਇੱਥੇ ਦੇਖੋ, ਜਿਹੜੇ ਸਿਕਿਉਰਿਟੀ ਪਰਪਸ ਵਾਸਤੇ ਨਾ ਜਿਹੜੇ ਗੀਆਂ ਕਈ ਗਾਰਦਾਂ ਜਿਹੜੀਆਂ ਤਾਇਨਾਤ ਹੈ, ਜਿਵੇਂ ਪੈਸਕੋ ਦੀਆਂ, ਪੈਸਕੋ ਦੇ ਮੁਲਾਜ਼ਮ ਹੈ ਸਾਡੇ ਕੋਲ ਚਾਲੀ ਪੰਤਾਲੀ, ਸਾਡੇ ਆਪ ਦੇ ਪੰਜਾਹ ਕੁ ਬੰਦੇ ਸਾਡੇ ਆਪ ਦੇ ਨੇ, ਜੇਲ੍ਹ ਗਾਰਡ ਦੇ ਆ, ਪੰਜਾਬ ਪੁਲਿਸ ਦੇ ਵੀ ਹੈ, ਹੋਮ ਗਾਰਡ ਜਿਹੜੀ ਟਾਵਰਾਂ ਤੇ ਹੋਮ ਗਾਰਡ ਲੱਗੀ ਹੋਈ ਹੈ। ਸੋ ਚਾਰ ਪੰਜ ਗਾਰਦਾਂ ਸਾਡੇ ਕੋਲੇ ਲੱਗੀਆਂ ਹੋਈਆਂ ਆ।
ਸਰ, ਜਿਵੇਂ ਤੁਸੀਂ
ਸਾਡੇ ਜਿਹੜਾ ਸਾਡਾ ਆਪਦਾ ਕਲਾਸ ਫੋਰ ਮੁਲਾਜ਼ਮ ਹੈ, ਪਿੱਛੇ ਜੇ ਹੁਣ ਮਹੀਨਾ ਵੀਹ ਦਿਨ ਹੋਇਆ, ਉਹਦੇ ਤੇ ਉਹਦੀ ਬੋਡੀ ਪਾਰਟ ਦੇ ਵਿੱਚ ਅਸੀਂ ਦੋ ਮੋਬਾਈਲ ਬਰਾਮਦ ਕੀਤੇ ਤੇ ਉਹਦੇ ਤੇ ਪਰਚਾ ਦਰਜ ਕਰਾਇਆ, ਉਹਨੂੰ ਸਸਪੈਂਡ ਵੀ ਕੀਤਾ ਹੋਇਆ। ਇਹ ਅੱਜ ਦਾ ਆਪਰੇਸ਼ਨ ਕਰਿਆ, ਐਸਪੀ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਚਲੋ ਸਾਰੇ ਐਂਗਲ ਤੋਂ ਹੀ ਅ, ਮਤਲਬ ਸਰਚ ਕੀਤੀ ਗਈ ਹੈ, ਮੋਬਾਈਲ ਦੇ ਰਿਗਾਰਡਿੰਗ ਵੀ ਤੇ ਨਸ਼ੇ ਦੇ ਰਿਗਾਰਡਿੰਗ ਵੀ, ਬਟ ਕੋਈ ਆਬਜੈਕਸ਼ਨੇਬਲ ਚੀਜ਼ ਨਹੀਂ ਕੋਈ ਬਰਾਮਦ ਹੋਈ।
ਮਾਨਯੋਗ ਸੀਐਮ ਸਾਹਿਬ ਦੇ ਚਲਾਏ ਹੋਏ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਡੀਜੀਪੀ ਸਾਹਿਬ ਵੱਲੋਂ ਆਏ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ ਸਰਫਰਾਜ਼ ਆਲਮ ਜੀ ਵੱਲੋਂ ਕੀਤੇ ਹੋਏ ਪਲਾਨ ਦੇ ਮੁਤਾਬਕ ਅੱਜ ਦਾ ਕਾਸੋ ਆਪਰੇਸ਼ਨ ਸਾਡਾ ਜੇਲ੍ਹ ਦੇ ਵਿੱਚ ਚੱਲ ਰਿਹਾ, ਜਿਹਦੇ ਵਿੱਚ ਸਾਡੇ ਸੁਪਰਡੈਂਟ ਸਾਹਿਬ ਤੇ ਨਾਲ ਸਾਡੇ ਸਾਰੀ ਪੁਲਿਸ ਫੋਰਸ ਅੱਜ ਸਵੇਰ ਦੀ ਇੱਥੇ ਸਰਚ ਆਪਰੇਸ਼ਨ ਜਿਹੜਾ ਕਾਸੋ ਆਪਰੇਸ਼ਨ ਸਾਡਾ ਚੱਲ ਰਿਹਾ ਹੈਗਾ, ਜਿਸ ਦੇ ਵਿੱਚ ਇਹ ਪੁਰਾਣੇ ਜਿਵੇਂ ਸਾਡੇ ਕਾਫੀ ਲੰਬੇ ਸਮੇਂ ਤੋਂ ਕਾਸੋ ਆਪਰੇਸ਼ਨ ਚੱਲਦੇ ਆ ਰਹੇ ਹੈ, ਉਸ ਦਾ ਇੱਕ ਹਿੱਸਾ ਹੈ। ਤੇ ਉਸ ਦੇ ਵਿੱਚ ਅਸੀਂ ਅੱਜ ਇੱਥੇ ਛੱਬੀ ਜਨਵਰੀ ਨੂੰ ਲੈ ਕੇ ਤੇ ਹੋਰ ਕਈ ਜਗ੍ਹਾ ਤੇ ਸਾਡੀ ਸਰਚ ਚੱਲਣੀ ਹੈ ਤੇ ਇਹਦੇ ਵਿੱਚ ਇੱਕ ਇਹ ਵੀ ਸਾਡਾ ਜੇਲ੍ਹ ਦਾ ਵੀ ਟਾਰਗੇਟ ਸੀਗਾ ਜਿਹੜਾ ਅਸੀਂ ਅੱਜ ਅਚੀਵ ਕਰ ਰਹੇ ਹਾਂ ਤੇ ਉਸ ਦੇ ਵਿੱਚ ਜਿਹੜੀ ਵੀ ਕੋਈ ਵੀ ਅੱਗੇ ਕੋਈ ਡਿਵੈਲਪਮੈਂਟ ਹੁੰਦੀ ਹੈ ਤਾਂ ਤੁਹਾਨੂੰ ਦੱਸੀ ਜਾਊਗੀ।
ਸਰ, ਕਿੰਨਾ ਸਮਾਨ ਮਿਲਿਆ ਅੰਦਰੋਂ ਜੀ?
ਫਿਲਹਾਲ ਦੀ ਜਿਹੜੀ ਸਰਚ ਕੀਤੀ ਗਈ ਹੈ, ਇਸ ਦੇ ਵਿੱਚ ਹਲੇ ਕੁਝ ਨਹੀਂ ਮਿਲਿਆ, ਪਰ ਇਸ ਤੋਂ ਪਹਿਲਾਂ ਜਿਹੜੇ ਕਾਸੋ ਆਪਰੇਸ਼ਨ ਸਾਡੇ ਹੋ ਚੁੱਕੇ ਹੈ, ਉਹ ਕਰੀਬ ਤਿੰਨ ਸੌ ਉਨਾਸੀ ਦੇ ਕਰੀਬ ਹੋਏ ਹੈ ਤੇ ਐਫ ਆਈ ਆਰ ਦੋ ਸੌ ਛੱਬੀ ਦੇ ਕਰੀਬ ਆਲਰੇਡੀ ਰਜਿਸਟਰਡ ਹੋ ਚੁੱਕੀਆਂ ਤੇ ਚਾਰ ਸੌ ਸੋਲਾਂ ਦੇ ਕਰੀਬ ਗ੍ਰਿਫਤਾਰੀਆਂ ਹੋ ਚੁੱਕੀਆਂ। ਇਹ ਕਰੀਬ ਡੇਢ ਕੁ ਘੰਟੇ ਤੋਂ ਚੱਲ ਰਿਹਾ ਸੀਗਾ ਸਾਡੇ ਬਰਨਾਲੇ ਦੀ ਜੇਲ੍ਹ ਦੇ ਅਕੋਰਡਿੰਗਲੀ ਜਿਵੇਂ ਸਮਾਂ।
ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਗਈ ਹੈ ਸਰ ਅੰਦਰ?
ਇਸ ਦੇ ਵਿੱਚ ਹਰ ਤਰ੍ਹਾਂ ਐਂਗਲ ਤੋਂ, ਡਿਫਰੈਂਟ ਐਂਗਲ ਤੋਂ, ਇਕੱਲੇ ਇਸ ਚੀਜ਼ ਨੂੰ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਵੀ ਹੈ ਤੇ ਹੋਰ ਵੀ ਜਿਹੜੀਆਂ ਨੌਨਸੈਂਸ, ਕਈ ਵਾਰੀ ਕੋਈ ਜੇਲ੍ਹ ਦੇ ਵਿੱਚੋਂ ਕਿਸੇ ਕਿਸਮ ਦਾ ਕੋਈ ਮੋਬਾਈਲ ਤਾਂ ਨਹੀਂ ਆ ਗਿਆ ਕਿਸੇ ਕਿਸਮ ਦਾ, ਉਹ ਵੀ ਚੀਜ਼ ਨੂੰ ਲੈ ਕੇ ਟੈਕਨੀਕਲ ਤੌਰ ਤੇ ਵੀ ਇਹਨੂੰ ਦੇਖਿਆ ਜਾ ਰਿਹਾ।
ਲੈ ਜਾਂਦੇ ਆ।
ਜਿਵੇਂ ਬਾਡੀ ਪਾਰਟ ਦੇ ਵਿੱਚ ਕਈ ਵਾਰੀ ਕੋਈ ਸਰਚ, ਹੁਣ ਜਿਵੇਂ ਉੱਪਰ ਦੀ ਸਰਚ ਤਾਂ ਬੰਦਾ ਕਰ ਲੈਂਦਾ, ਲੇਕਿਨ ਜਿਹੜੀ ਬਾਡੀ ਪਾਰਟ ਦੇ ਵਿੱਚ ਲੈ ਕੇ ਜਾਣਾ ਉਹਨੂੰ ਫਿਰ ਟਾਈਮਲੀ ਪਤਾ ਲੱਗਦਾ, ਫਿਰ ਉਹ ਜੋ ਸਮਝ ਆ ਗਈ ਫਿਰ ਉਹਨਾਂ ਨੇ ਉਸ ਹਿਸਾਬ ਨਾਲ ਆਪਣੀ ਚੈਕਿੰਗ ਹੋਰ ਵਧਾਤੀ।
ਆ ਪਿੱਛੇ ਸਾਡਾ ਇੱਕ
ਸਰ, ਅਗਰ ਕਾਸੋ ਆਪਰੇਸ਼ਨ ਦੀ ਗੱਲ ਕਰੀਏ ਤਾਂ ਬਹੁਤ ਸੰਵੇਦਨਸ਼ੀਲ ਜਿਹੜੇ ਇਲਾਕੇ, ਉੱਥੇ ਕਾਸੋ ਆਪਰੇਸ਼ਨ ਜ਼ਰੂਰ ਚਲਾਇਆ ਜਾਂਦਾ, ਪਰ ਅੱਜ ਸਪੌਟ ਹੈ ਜਿਹੜਾ ਜੇਲ੍ਹ ਨੂੰ ਲਿਆ ਗਿਆ ਹੈ, ਕੀ ਕਾਰਨ ਰਿਹਾ?
ਸਾਡੇ ਇੱਕ
ਨਹੀਂ, ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡਾ ਆਲਰੇਡੀ ਪਹਿਲਾਂ ਵੀ ਚੱਲਦੇ ਰਹਿੰਦੇ ਕਾਸੋ ਆਪਰੇਸ਼ਨ ਦੇ ਵੀ, ਸਾਡਾ ਜੇਲ੍ਹ ਦੇ ਟਾਰਗੇਟ ਪਹਿਲਾਂ ਵੀ ਹੁੰਦੇ ਨੇ ਤੇ ਉਸ ਦੇ ਵਿੱਚੋਂ ਹੀ ਅੱਜ ਦਾ ਇੱਕ ਟਾਰਗੇਟ ਹੈ।
That's all sir.